ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਚੈਨਲ punjabivloggarsimar ਵਿੱਚ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆ ਚੁੱਕੇ ਹਾਂ ਜੀ khalsapanth ਦੀ, ਜਿੱਥੇ ਸ਼੍ਰੀ gurugobindsinghji ਨੇ ਸਥਾਪਨਾ ਕੀਤੀ ਸੀ, ਜਿੱਥੇ ਖਾਲਸਾ ਜੀ ਦਾ ਜਨਮ ਹੋਇਆ ਸੀ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ, ਤੇ ਤੁਸੀਂ ਵੀ ਕਰੋ ਦਰਸ਼ਨ ਸੰਗਤੋ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ। ਤਾਂ ਦੋਸਤੋ, ਇਹ ਨੰਗਲ ਰੋਡ ਹੈ ਤੇ ਸਿੱਧੀ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੀ ਹੈ ਤੇ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ, ਜਿੱਥੇ khalsapanth ਦੀ ਸਥਾਪਨਾ ਹੋਈ, ਕਿਉਂਕਿ khalsapanth ਇੱਕ ਇਹੋ ਜਿਹਾ ਪੰਥ ਹੈ ਜਿਸ ਦੀ ਮਿਸਾਲ ਦੁਨੀਆ ਵਿੱਚ ਹੋਰ ਕਿਤੇ ਵੀ ਨਹੀਂ ਮਿਲਦੀ। ਇਹ ਨਿਡਰ, ਦਲੇਰ, ਬਹਾਦਰ ਦੇ ਸ਼ੂਰਵੀਰ ਯੋਧੇ ਨੇ ਸਾਡੇ khalsapanth ਜੀ। ਤੇ ਇਹ ਸ਼੍ਰੀ gurugobindsinghji ਨੇ ਇੱਥੇ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਵਿਸਾਖੀ ਵਾਲੇ ਦਿਨ khalsapanth ਦੀ ਸਥਾਪਨਾ ਕੀਤੀ ਸੀ। ਤਾਂ ਦੋਸਤੋ, ਇਹ ਹੈ ਜੀ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ। ਤੇ ਅਗਲੇ ਮਹੀਨੇ ਜਿਵੇਂ ਹੋਲਾ ਮਹੱਲਾ ਏ ਮਾਰਚ ਵਿੱਚ, ਤਾਂ ਇੱਥੇ ਤੁਹਾਨੂੰ ਪੈਰ ਰੱਖਣੇ ਨੂੰ ਜਗ੍ਹਾ ਨਹੀਂ ਮਿਲੇਗੀ, ਇੰਨਾ ਜ਼ਿਆਦਾ ਹੁਮ ਹੁਮਾ ਕੇ ਸੰਗਤਾਂ ਦਰਸ਼ਨ ਲਈ ਆਉਂਦੀਆਂ ਨੇ। ਤੇ ਗੁਰਦੁਆਰਾ ਸਾਹਿਬ ਇੱਥੇ ਬਹੁਤ ਜ਼ਿਆਦਾ ਨੇ, ਤੁਹਾਨੂੰ ਹਰ ਅੱਧੇ ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਹੋਣਗੇ। ਤਾਂ ਦੋਸਤੋ, ਬਸ ਇੱਥੇ ਜਾ ਕੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਪੰਜ ਪਿਆਰਾ ਪਾਰਕ ਦੇ, ਜੋ ਕਿ ਬਹੁਤ ਹੀ ਖੂਬਸੂਰਤ ਸਿਰਜਿਆ ਗਿਆ ਹੈ ਤੇ ਉੱਥੇ ਖੰਡੇ ਦਾ ਪੂਰਾ ਨਿਰਮਾਣ ਹੋਇਆ ਆ। ਦੇਖੋ ਜੀ, ਕਰੋ ਖੰਡਾ ਦੇ ਦਰਸ਼ਨ ਤੇ ਹੋਵੋ ਸੰਗਤੋ ਜੀ ਨਿਹਾਲ। ਤਾਂ ਦੋਸਤੋ, ਵੀਡੀਓ ਤੁਹਾਨੂੰ ਪਸੰਦ ਆਉਂਦੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਤੁਹਾਨੂੰ ਨਵੀਂ ਨਵੀਆਂ ਜਗ੍ਹਾ ਦੇ ਬਾਰੇ ਵਿੱਚ ਦੱਸ ਸਕੀਏ। ਤਾਂ ਵੀਡੀਓ ਤੁਹਾਨੂੰ ਇਹ ਵੀ ਦੱਸਿਆ ਕਰੋ ਕਿ ਕਿਵੇਂ ਦੀ ਲੱਗਦੀ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ। ਤਾਂ ਦੋਸਤੋ, ਇਹ ਜੀ ਸਾਰਾ ਅਨੰਦਪੁਰ ਸਾਹਿਬ ਜੀ ਦਾ ਹੀ ਸੀਨ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਦਰਸ਼ਨ ਕਰਨ ਆਉਂਦੀਆਂ ਨੇ ਜੀ। ਤੁਸੀਂ ਵੀ ਅੱਜ ਨਿਹਾਲ ਹੋਵੋ ਜੀ। ਅੱਜ ਅਸੀਂ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ। ਤਾਂ ਦੇਖੋ ਦੋਸਤੋ, ਸ਼੍ਰੀ ਅਨੰਦਪੁਰ ਸਾਹਿਬ khalsapanth ਦਾ ਜਨਮ ਸਥਾਨ ਹੈ, ਜਿੱਥੇ khalsapanth ਦੀ ਸਥਾਪਨਾ ਹੋਈ। ਤੇ ਇਹ khalsapanth ਇੱਕ ਇਹੋ ਜਿਹੀ ਕੌਮ ਹੈ, ਨਿਡਰ, ਦਲੇਰ, ਬਹਾਦਰ। ਤਾਂ ਦੋਸਤੋ, ਇਹ ਦੇਖੋ, ਹਰੇਕ ਤੁਹਾਨੂੰ ਮੀਨਸ ਥੋੜੀ ਥੋੜੀ ਦੂਰੀ ਤੇ ਨਾ ਇੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਦਿਖ ਜਾਣਗੇ। ਇੱਥੇ ਹੀ ਅਜੂਬਾ ਵੀ ਹੈ, ਬਹੁਤ ਵੱਡਾ ਹੈ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਕਿਲ੍ਹਾ ਆਨੰਦਗੜ੍ਹ ਦੀ ਚੜ੍ਹਾਈ ਚੜ੍ਹ ਕੇ ਇੱਥੇ ਅਜੂਬਾ ਆਉਂਦਾ ਹੈ, ਜੋ ਕਿ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਬਣਾਇਆ ਗਿਆ ਹੈ। ਤਾਂ ਦੇਖੋ ਜੀ, ਇਹ ਸਾਰੀ ਮਾਰਕੀਟ ਹੈ, ਇਹਦੇ ਨਾਲ ਹੀ ਬਿਲਕੁਲ ਰੇਲਵੇ ਸਟੇਸ਼ਨ ਹੈ। ਰੇਲਵੇ ਸਟੇਸ਼ਨ ਤੋਂ ਹੀ ਮਾਰਕੀਟ ਵਗੈਰਾ ਸਟਾਰਟ ਹੋ ਜਾਂਦੀਆਂ। ਤਾਂ ਦੇਖੋ ਜੀ, ਹੁਣ ਕਰੋ ਦਰਸ਼ਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ, ਜਿੱਥੇ khalsapanth ਦਾ ਜਨਮ ਹੋਇਆ। ਤਾਂ ਦੋਸਤੋ, ਇੱਥੇ ਅਗਲੇ ਮਹੀਨੇ ਜਿਵੇਂ ਹੋਲਾ ਮਹੱਲਾ ਹੈ, ਇੱਥੇ ਇੰਨੇ ਜ਼ਿਆਦਾ ਸੰਗਤਾਂ ਦੂਰੋਂ ਦੂਰੋਂ, ਭਾਰਤ ਵਿੱਚੋਂ ਕੀ ਭਾਰਤ ਦੇ ਬਾਹਰੋਂ ਵੀ ਬਹੁਤ ਦੂਰੋਂ ਦੂਰੋਂ ਲੋਕ ਇੱਥੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ।
ਆ ਲੋ ਜੀ, ਤੁਸੀਂ ਵੀ ਕਰੋ। ਬਸ ਹੁਣ ਬਿਲਕੁਲ ਨਾਲ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਬੱਸ ਸਟੈਂਡ ਹੈ। ਆ ਦੇਖੋ ਜੀ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਸਕੀਏ ਜੀ। ਤਾਂ ਚਲੋ ਜੀ, ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਆਪਣਾ ਸਾਰੇ ਧਿਆਨ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।